ਆਈਡੀ ਕਿੱਥੇ ਹੈ ਜੀ ਆਪਣੀ? ਜੇ ਆਪਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਇੱਥੇ ਦੁੱਧ ਵਾਲੇ ਵੇਚੀ ਜਾਂਦੇ ਪਏ ਆ ਜੀ, ਇੱਥੇ ਕਰਿਆਨੇ ਵਾਲੇ ਵੇਚੀ ਜਾਂਦੇ ਪਏ ਆ।
ਸਰ, ਤੁਹਾਡੇ ਮੁਖਬਰ ਖਾਸ ਹੀ ਨਹੀਂ। ਸਰ, ਐਤਕੀ ਤੁਹਾਡੇ ਮੁਖਬਰ ਖਾਸ ਨਹੀਂ ਮਿਲੇ ਸਾਨੂੰ। ਹਰ ਵਾਰੀ ਮਲ ਮੁਖਬਰ ਖਾਸ ਨੂੰ ਚਿੱਟਾ ਮਿਲ ਜਾਂਦਾ, ਬੜਾ ਕੁਝ ਮਿਲ ਜਾਂਦਾ, ਚਾਈਨਾ ਡੋਰ ਨਹੀਂ ਮਿਲਦੀ ਸਰ ਮੁਖਬਰ ਖਾਸ ਨੂੰ।
ਛੱਡੀ ਕਹਿੰਦੀ ਤਾਂ ਹੈਗੀ ਆ ਪ੍ਰਸ਼ਾਸਨ ਦੀ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਢੇਰ ਲੱਗਿਆ ਪਿਆ
ਹੁਣ ਸਾਡੇ ਕੋਲ ਆਏ ਹੋ ਤੁਸੀਂ।
ਹੁਣ ਇਹਨੂੰ ਤੁਸੀਂ ਇਹਨੂੰ ਤੁਸੀਂ ਕਿਵੇਂ ਡਿਸਪੋਜ਼ ਆਫ ਕਰੋਗੇ ਜੀ?
ਇਹਦਾ ਤੁਹਾਡੇ।
ਹੁਣ ਦੱਸੋ
ਕੋਈ ਗੱਲ ਨਹੀਂ।
ਕਿਸ ਤਰੀਕੇ ਨਾਲ, ਕੋਈ ਪਤਾ ਤਾਂ ਲੱਗੇ ਨਾ ਜੀ, ਕੋਈ ਸਾੜਨੀ ਹੈ ਜਾਂ ਕੀ ਕਰਨੀ ਹੈ। ਸਾਨੂੰ ਨਹੀਂ ਸਮਝ ਆਈ ਵੀ ਇਹਦਾ ਕੀ ਹੋ ਸਕਦਾ।
ਆਹ ਪੜ੍ਹ ਲਓ ਸਰ ਤੁਸੀਂ, ਆਹ ਯਾਦਵਿੰਦਰ ਸਿੰਘ ਇਹ ਨੰਬਰਦਾਰ ਆ, ਇਹ ਉਹਦੀ ਪੋਸਟ ਪਾਈ ਆ ਉਹਨੇ। ਇਹ ਤੁਸੀਂ ਫੋਟੋ ਫੋਟੋ ਕਲਿੱਕ ਕਰ ਲਓ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦੇਣਾ।
ਨਹੀਂ, ਇਸ ਵਾਰੀ ਤਾਂ ਸਾਨੂੰ ਐਂ ਲੱਗਿਆ ਵੀ ਜਿਵੇਂ ਪੁਲਿਸ ਦੁਕਾਨਾਂ ਤੇ ਬੈਠ ਕੇ ਪੁਲਿਸ ਨੇ ਆਪ ਵੇਚੀ ਹੁੰਦੀ ਆ। ਠੀਕ ਹੈ, ਪ੍ਰਸ਼ਾਸਨ ਬਿਲਕੁਲ ਸੁੱਤਾ, ਸਰਕਾਰ ਬਿਲਕੁਲ ਸੁੱਤੀ, ਐਮਐਲਏ ਬਿਲਕੁਲ ਸੁੱਤਾ। ਠੀਕ ਹੈ, ਅੱਜ ਸਾਨੂੰ ਕਹਿੰਦੇ ਵੀ ਸਾਡੇ ਨਾਲ ਤੁਸੀਂ ਕੋਆਰਡੀਨੇਸ਼ਨ ਨਹੀਂ ਕੀਤੀ। ਕਹਿੰਦੇ ਵੀ ਜਦੋਂ ਕਿਸੇ ਡੇਰੇ ਦੇ ਵੱਡੇ ਸਾਧ ਕੋਲੇ ਚਲੇ ਜਾਈਏ, ਉਹ ਮਸਲਾ ਹੱਲ ਨਾ ਕਰੇ, ਤਾਂ ਫਿਰ ਵਿਚਾਰੇ ਸੇਵਕਾਂ ਨੇ ਤਾਂ ਸਾਡਾ ਕੀ ਮਸਲਾ ਹੱਲ ਕਰਨਾ।
ਠੀਕ ਹੈ, ਡੋਰ ਪਹਿਲਾਂ ਵੀ ਵਿਕਦੀ ਸੀਗੀ, ਪਹਿਲਾਂ ਲੁਕੇ ਛਿਪੇ ਲੋਕ ਵੇਚਦੇ ਸੀ, ਇਸ ਵਾਰ ਤਾਂ ਲੋਕਾਂ ਨੇ ਰਿਕਾਰਡ ਹੀ ਤੋੜਤਾ, ਇਸ ਤਰੀਕੇ ਨਾਲ ਡੋਰ ਵਿਕੀ ਹੈਗੀ। ਅਸੀਂ ਕੁਝ ਮਹੱਲਿਆਂ ਦੇ ਵਿੱਚੋਂ ਆ ਸਾਰੀ ਜਿਹੜੀ ਤੁਸੀਂ ਦੇਖੀ ਐਡਾ ਅੰਬਾਰ ਇਕੱਠਾ ਕੀਤਾ ਡੋਰ ਦਾ, ਇਹ ਉਹ ਵੇਸਟ ਡੋਰ ਹੈ ਜਿਹੜੀ ਬੱਚਿਆਂ ਨੇ ਪਤੰਗ ਉਡਾਉਣ ਤੋਂ ਬਾਅਦ ਖੰਭਿਆਂ 'ਚ, ਬਨੇਰਿਆਂ ਤੇ, ਦਰਖਤਾਂ ਤੇ ਅਟਕੀ ਰਹਿ ਗਈ ਸੀ। ਇਹਨੇ ਸਾਰਾ ਸਾਲ ਪੰਛੀ ਮਾਰਨੇ ਸੀ। ਨਾ ਤਾਂ ਇਹ ਪਾਣੀ ਲੱਗਣ ਨਾਲ, ਧੁੱਪ ਲੱਗਣ ਨਾਲ ਗਲਦੀ ਹੈ, ਨਾ ਇਹ ਖਰਾਬ ਹੁੰਦੀ ਹੈਗੀ ਹੈ। ਇਸ ਵਾਰ ਨਹੀਂ ਜੀ, ਪਿਛਲੇ ਕਈਆਂ ਸਾਲਾਂ ਤੋਂ ਜ਼ੋਰ ਲਾ ਰਹੇ ਹਾਂ ਵੀ ਇਹ ਜਿਹੜੀ ਜਾਨਲੇਵਾ ਚਾਈਨਾ ਡੋਰ ਹੈ, ਇਹ ਮਾਰਕੀਟ 'ਚ ਨਾ ਵਿਕੇ, ਇਹ ਮਾਸੂਮ ਬੱਚਿਆਂ ਦੇ ਹੱਥ ਵਿੱਚ ਨਾ ਆਵੇ। ਜਿੰਨੀ ਦੇਰ ਤੇ ਦੁਕਾਨਾਂ ਤੇ ਪਈ ਹੈ ਜੀ, ਇਹ ਉਦੋਂ ਵੀ ਕਾਤਲ ਡੋਰ ਹੈ, ਜਦੋਂ ਬੱਚਿਆਂ ਦੇ ਹੱਥ 'ਚ ਆ ਜਾਣੀ ਹੈ, ਇਹ ਉਦੋਂ ਵੀ ਕਾਤਲ ਹੈ। ਇਹ ਹਰ ਹਰ ਸਾਲ ਅਸੀਂ ਇੱਥੇ ਗੁਹਾਰ ਲਾਉਂਦੇ ਹਾਂ, ਪਰ ਸਾਨੂੰ ਨਿਰਾਸ਼ਾ ਹੀ ਹੱਥ ਲੱਗਦੀ ਹੈ। ਇਸ ਸਾਲ ਤਾਂ ਮੈਂ ਕਹਿੰਦਾ ਜੀ ਬਹੁਤ ਖੁੱਲਮ ਖੁੱਲੇ ਡੋਰ ਵਿਕੀ ਹੈ, ਕਿਸੇ ਨੂੰ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਡਰ ਨਹੀਂ ਸੀ। ਜਿਹੜੇ ਇਸ ਕੰਮ ਦੇ ਵਿੱਚ ਨਹੀਂ ਮੁਲੱਵਤ ਹੈਗੇ, ਉਹਨਾਂ ਨੇ ਵੀ ਵੇਚੀ ਹੈ, ਦੋਧੀਆਂ ਨੇ ਵੇਚੀ ਹੈ ਜੀ, ਬਰਜਿੰਦਰਾ ਕਾਲਜ ਦੇ ਵਿੱਚ ਇਹ ਡੋਰ ਵਿਕੀ ਹੈਗੀ ਹੈ, ਕਰਿਆਨੇ ਵਾਲਿਆਂ ਨੇ ਵੇਚੀ ਹੈਗੀ ਹੈ। ਹੁਣ ਜਦੋਂ ਸਭ ਨੂੰ ਪਤਾ ਵੀ ਸਾਡੇ ਸਿਰ ਤੇ ਕੋਈ ਸਾਨੂੰ ਕੋਈ ਕਾਰਵਾਈ ਕਰਨ ਵਾਲਾ ਹੀ ਨਹੀਂ ਹੈਗਾ, ਤੇ ਹਰ ਬੰਦਾ ਜੀ ਇਹ ਤੋਂ ਕਮਾਈ ਕਰਨ ਨੂੰ ਤਿਆਰ ਬੈਠਾ ਇਸ ਟਾਈਮ। ਅਸੀਂ ਕੁਝ ਮਹੱਲਿਆਂ ਦੇ ਵਿੱਚੋਂ ਆ ਸਾਰੀ ਜਿਹੜੀ ਤੁਸੀਂ ਦੇਖੀ ਐਡਾ ਅੰਬਾਰ ਇਕੱਠਾ ਕੀਤਾ ਡੋਰ ਦਾ, ਇਹ ਉਹ ਵੇਸਟ ਡੋਰ ਹੈ ਜਿਹੜੀ ਬੱਚਿਆਂ ਨੇ ਪਤੰਗ ਉਡਾਉਣ ਤੋਂ ਬਾਅਦ ਖੰਭਿਆਂ 'ਚ, ਬਨੇਰਿਆਂ ਤੇ, ਦਰਖਤਾਂ ਤੇ ਅਟਕੀ ਰਹਿ ਗਈ ਸੀ। ਇਹਨੇ ਸਾਰਾ ਸਾਲ ਪੰਛੀ ਮਾਰਨੇ ਸੀ। ਨਾ ਤਾਂ ਇਹ ਪਾਣੀ ਲੱਗਣ ਨਾਲ, ਧੁੱਪ ਲੱਗਣ ਨਾਲ ਗਲਦੀ ਹੈ, ਨਾ ਇਹ ਖਰਾਬ ਹੁੰਦੀ ਹੈਗੀ ਹੈ। ਇਹ ਇੱਕ ਇਹੋ ਜਿਹਾ ਪਲਾਸਟਿਕ ਹੈ, ਕੱਲ ਜਿਵੇਂ ਪਤਾ ਲੱਗਿਆ ਇੱਕ ਮਾਸੂਮ ਬੱਚਾ ਉਹਦੀ ਜਾਨ ਗਈ ਹੈ, ਫਿਰੋਜ਼ਪੁਰ ਦੇ ਵਿੱਚ ਇੱਕ ਲੜਕੀ ਦੀ ਜਾਨ ਗਈ। ਤਰਤਾਲੀ ਪੰਛੀ ਆਏ ਸਾਡੇ ਕੋਲੇ ਇਸ ਸਾਲ ਬਸੰਤ ਤੇ ਜਿਹੜੇ ਇਸ ਡੋਰ ਨੇ ਖਤਮ ਕਰਤੇ। ਚਾਰ ਨੈਸ਼ਨਲ ਬਰਡ ਸਾਡੇ ਮੋਰ ਖਤਮ ਕਰਤੇ। ਹਰ ਸਾਲ ਗੁਹਾਰ ਲਾਈਦੀ ਹੈ, ਇਸ ਸਾਲ ਫੇਰ ਆਏ ਹੈਗੇ ਆ, ਆਹ ਦੇ ਚੱਲੇ ਇਹਨਾਂ ਨੂੰ ਸਾਨੂੰ, ਕਿਉਂਕਿ ਇਹਨਾਂ ਨੂੰ ਦੇਣ ਦਾ ਕਾਰਨ ਇਹ ਹੈ ਜੀ ਸਾਨੂੰ ਇਹਦਾ ਸਮਝ ਨਹੀਂ ਆ ਰਿਹਾ ਵੀ ਅਸੀਂ ਤਾਂ ਕਰੀਏ ਕੀ। ਜੇ ਅਸੀਂ ਇਹਨੂੰ ਅੱਗ ਲਾਉਂਦੇ ਆ, ਉਹਦਾ ਧੂੰਆਂ ਬਹੁਤ ਨੁਕਸਾਨਦੇਹ ਹੈ, ਇਹਨੂੰ ਰੱਖ ਵੀ ਕਿਤੇ ਨਹੀਂ ਸਕਦੇ। ਅਖੀਰ ਜੇ ਐ ਕਿਤੇ ਸਿੱਟ ਦਿੰਨੇ ਹੈਗੇ ਆ ਤਾਂ ਕਿਸੇ ਉਹੋ ਜਿਹੇ ਬੰਦੇ ਦੇ ਹੱਥ 'ਚ ਆ ਗਈ, ਉਹਨੇ ਫੇਰ ਇਕੱਠੀ ਕਰਕੇ ਜਵਾਕ ਪਤੰਗ ਉਡਾਉਣਗੇ ਇਹਦਾ। ਇਸੇ ਲਈ ਇਹਨੂੰ ਪ੍ਰਸ਼ਾਸਨ ਦੇ ਸਪੁਰਦ ਕਰ ਚੱਲੇ ਆ ਜੀ। ਹੋ ਸਕਦਾ ਇਹਨਾਂ ਕੋਲੇ ਕੋਈ ਰਾਹ ਤਰੀਕਾ ਹੋਵੇ ਵੀ ਇਹਨੂੰ ਕਿਵੇਂ ਡਿਸਪੋਜ਼ ਕਰਨਾ ਹੈ। ਇਹਦੀ ਇੱਕ ਮਹੀਨੇ ਬਾਅਦ ਆਰਟੀਆਈ ਪਾ ਕੇ ਦੇਖਾਂਗੇ ਵੀ ਇਹਦਾ ਕੀ ਕਰਦੇ ਹੈਗੇ ਇਹ। ਪਰ ਨਿਰਾਸ਼ਾ ਹੈ ਜੀ, ਪਹਿਲਾਂ ਵੀ ਨਿਰਾਸ਼ਾ ਹੱਥ ਲੱਗਦੀ ਸੀ, ਇਸ ਸਾਲ ਵੀ। ਮਾਣਯੋਗ ਡੀਜੀਪੀ ਪੰਜਾਬ ਨੇ ਮੇਲ ਫਾਰਵਰਡ ਕੀਤੀ ਸਾਡੀ ਅੱਗੇ ਵੀ ਭਾਈ ਇਹਦੇ ਤੇ ਕੁਛ ਨਾ ਕੁਛ ਕਰੋ।
ਪਰ ਸਾਡਾ faridkot ਪ੍ਰਸ਼ਾਸਨ ਜਿੰਨਾ ਇਸ ਵਾਰ ਨਖਿੱਧ ਸਾਬਤ ਹੋਇਆ, ਪਹਿਲਾਂ ਕਦੀ ਨਹੀਂ ਹੋਇਆ ਸੀਗਾ। ਠੀਕ ਹੈ, ਡੋਰ ਪਹਿਲਾਂ ਵੀ ਵਿਕਦੀ ਸੀਗੀ, ਪਹਿਲਾਂ ਲੁਕੇ ਛਿਪੇ ਲੋਕ ਵੇਚਦੇ ਸੀ, ਇਸ ਵਾਰ ਤਾਂ ਲੋਕਾਂ ਨੇ ਰਿਕਾਰਡ ਹੀ ਤੋੜਤਾ, ਇਸ ਤਰੀਕੇ ਨਾਲ ਡੋਰ ਵਿਕੀ ਹੈਗੀ ਹੈ। ਉਹ ਤਾਂ ਚਲੋ ਕੁਦਰਤ ਨੇ ਰੱਬ ਦਾ ਰੰਗ ਦਿਖਾਇਆ, ਬਾਰਿਸ਼ ਵੀ ਹੋਈ, ਹਵਾ ਵੀ ਬਹੁਤ ਤੇਜ਼ ਚੱਲੀ, ਉਹਨਾਂ ਪਤੰਗ ਉੱਡ ਨਹੀਂ ਸਕਿਆ। ਬੱਚਿਆਂ ਦੇ ਘਰਾਂ ਦੇ ਵਿੱਚ ਹੋ ਸਕਦਾ ਹੈ ਜਿੰਨੀ ਡੋਰ ਉਹਨਾਂ ਨੇ ਇਕੱਠੀ ਕੀਤੀ ਸੀ ਉਹਨਾਂ ਦੇ ਘਰਾਂ 'ਚ ਹੀ ਪਈ ਹੋਵੇ। ਬਹੁਤ ਨੁਕਸਾਨਦੇਹ ਚੀਜ਼ ਹੈ ਜੀ ਇਹ। ਇਹੋ ਜਿਹਾ ਪਲਾਸਟਿਕ ਹੈ ਇੱਕ, ਜਿਹਦੇ ਮੰਨ ਲਓ ਇਹ ਫਿਰ ਗਿਆ, ਉਹਦੇ ਬਚਣ ਦੇ ਚਾਂਸ ਨਹੀਂ ਹੈਗੇ। ਲੋਕਾਂ ਨੂੰ ਵੀ ਅਪੀਲ ਕੀਤੀ ਸੀ ਵੀ ਭਾਈ ਆਪਦੇ ਬੱਚਿਆਂ ਨੂੰ ਸਮਝਾਓ, ਪਰ ਹਰ ਵਾਰ ਦੀ ਤਰ੍ਹਾਂ ਹਾਂ ਇੰਨੀ ਜ਼ਰੂਰ ਤਸੱਲੀ ਹੈ, ਮਾਪੇ ਥੋੜ੍ਹੇ ਜਿਹੇ ਅਵੇਅਰ ਹੋਏ ਹੈ, ਬੱਚੇ ਅਵੇਅਰ ਹੋਏ ਹੈ, ਥੋੜ੍ਹੇ ਪਤੰਗ ਘੱਟ ਉੱਡੇ ਹੈਗੇ ਹੈ, ਪਰ ਪ੍ਰਸ਼ਾਸਨ ਵੱਲੋਂ ਪਹਿਲਾਂ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਨਿਰਾਸ਼ਾ ਹੀ ਹੱਥ ਲੱਗੀ।
ਨਹੀਂ, ਇਸ ਵਾਰੀ ਤਾਂ ਸਾਨੂੰ ਐਂ ਲੱਗਿਆ ਵੀ ਜਿਵੇਂ ਪੁਲਿਸ ਦੁਕਾਨਾਂ ਤੇ ਬੈਠ ਕੇ ਪੁਲਿਸ ਨੇ ਆਪ ਵੇਚੀ ਹੁੰਦੀ ਆ। ਠੀਕ ਹੈ, ਪ੍ਰਸ਼ਾਸਨ ਬਿਲਕੁਲ ਸੁੱਤਾ, ਸਰਕਾਰ ਬਿਲਕੁਲ ਸੁੱਤੀ, ਐਮਐਲਏ ਬਿਲਕੁਲ ਸੁੱਤਾ। ਠੀਕ ਹੈ, ਅੱਜ ਸਾਨੂੰ ਕਹਿੰਦੇ ਵੀ ਸਾਡੇ ਨਾਲ ਤੁਸੀਂ ਕੋਆਰਡੀਨੇਸ਼ਨ ਨਹੀਂ ਕੀਤੀ। ਕਹਿੰਦੇ ਵੀ ਜਦੋਂ ਕਿਸੇ ਡੇਰੇ ਦੇ ਵੱਡੇ ਸਾਧ ਕੋਲੇ ਚਲੇ ਜਾਈਏ, ਉਹ ਮਸਲਾ ਹੱਲ ਨਾ ਕਰੇ, ਤਾਂ ਫਿਰ ਵਿਚਾਰੇ ਸੇਵਕਾਂ ਨੇ ਤਾਂ ਸਾਡਾ ਕੀ ਮਸਲਾ ਹੱਲ ਕਰਨਾ। ਐਚ ਐਸਐਚਓ ਸਾਹਿਬ ਕਹਿੰਦੇ ਵੀ ਸਾਡੇ ਨਾਲ ਤੁਸੀਂ ਕੋਈ ਕੋਆਰਡੀਨੇਸ਼ਨ ਨਹੀਂ ਕੀਤਾ। ਡੀਜੀਪੀ ਨੂੰ ਅਸੀਂ ਕਹਿਤਾ, ਐਸਐਸਪੀ ਨੂੰ ਅਸੀਂ ਕਹਿਤਾ, ਡੀਆਈਜੀ ਨੂੰ ਅਸੀਂ ਕਹਿਤਾ, ਉਹਨਾਂ ਦੀਆਂ ਮੇਲਾਂ ਵੀ ਆ ਗਈਆਂ ਜਿਵੇਂ ਸ਼ੰਕਰ ਜੀ ਨੇ ਦੱਸਿਆ, ਪਰ ਜਿਹੜੀ ਹੈਗੀ ਆ ਉਹ ਕਾਰਵਾਈ ਕਿੱਥੇ ਹੋਈ ਆ? ਕਾਰਵਾਈ ਨਹੀਂ ਹੋਈ। ਐਸਐਚਓ ਸਾਹਿਬ ਨੇ ਕਿਹਾ ਵੀ ਤਿੰਨ ਪਰਚੇ ਦਰਜ ਕੀਤੇ ਆ। ਲੈ ਮੈਂ ਤੁਹਾਡੇ ਚੈਨਲ ਦੇ ਜਰੀਏ ਅੱਜ ਕਹਿ ਦਿੰਦਾ ਵੀ ਉਹ ਤਿੰਨ ਪਰਚੇ ਸਿਰਫ ਤਿੰਨ ਬੰਦਿਆਂ ਦੇ ਹੀ ਰਹਿ ਜਾਣੇ ਆ ਤੇ ਗਾਂਹ ਨਹੀਂ ਵੱਧਦੇ। ਇਹ ਕਿੱਥੋਂ ਲਿਆਂਦੀ, ਕੀ ਕੀਤਾ? ਇੱਕ ਵੀ ਬੰਦਾ ਤੁਸੀਂ ਅੱਗੇ ਪਰਚੇ ਦੇ ਵਿੱਚ ਨਾਮਜ਼ਦ ਹੋ ਗਿਆ ਤਾਂ ਮੈਨੂੰ ਕਹਿ ਦਿਓ। ਜੇ ਜੇ ਐਸਐਚਓ ਸਾਹਿਬ ਨੇ ਇੰਨੇ ਹੀ ਸਿਸਟਮ ਦੇ ਨਾਲ ਆਪਦੇ ਕੰਮ ਕਰਨਾ, ਤਾਂ ਫਿਰ ਜਿਹੜੇ ਤਿੰਨ ਫੜੇ, ਤਿੰਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਦੇ ਚਾਈਨਾ ਡੋਰ ਦਾ ਨਹੀਂ, ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ 'ਚ ਅਗਲੇ ਦੁਕਾਨਦਾਰਾਂ ਨੂੰ ਕੰਨ ਹੋ ਜਾਣ।
ਆਈਡੀ ਕਿੱਥੇ ਹੈ ਜੀ ਆਪਣੀ? ਜੇ ਆਪਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਇੱਥੇ ਦੁੱਧ ਵਾਲੇ ਵੇਚੀ ਜਾਂਦੇ ਪਏ ਆ ਜੀ, ਇੱਥੇ ਕਰਿਆਨੇ ਵਾਲੇ ਵੇਚੀ ਜਾਂਦੇ ਪਏ ਆ।
ਸਰ, ਤੁਹਾਡੇ ਮੁਖਬਰ ਖਾਸ ਹੀ ਨਹੀਂ ਸਰ, ਐਤਕੀ ਤੁਹਾਡੇ ਮੁਖਬਰ ਖਾਸ ਨਹੀਂ ਮਿਲੇ ਸਾਨੂੰ। ਹਰ ਵਾਰੀ ਮਲ ਮੁਖਬਰ ਖਾਸ ਨੂੰ ਚਿੱਟਾ ਮਿਲ ਜਾਂਦਾ, ਬੜਾ ਕੁਝ ਮਿਲ ਜਾਂਦਾ, ਚਾਈਨਾ ਡੋਰ ਨਹੀਂ ਮਿਲਦੀ ਸਰ ਮੁਖਬਰ ਖਾਸ ਨੂੰ।
ਛੱਡੀ ਕਹਿੰਦੀ ਤਾਂ ਹੈਗੀ ਆ ਸਾਡੇ ਕੋਲ ਆ ਤੁਹਾਡੇ ਸਾਹਮਣੇ ਹੀ ਆ, ਸਾਰਾ ਕੁਝ ਢੇਰ ਲੱਗਿਆ ਪਿਆ ਦੋਰਾਂ ਆ।
ਹੁਣ ਇਹਨੂੰ ਤੁਸੀਂ ਇਹਨੂੰ ਤੁਸੀਂ ਕਿਵੇਂ ਡਿਸਪੋਜ਼ ਆਫ ਕਰੋਗੇ ਜੀ, ਹੁਣ ਦੱਸੋ
ਇਹਦਾ ਤਾਂ ਕੋਈ ਕੋਈ ਗੱਲ ਨਹੀਂ।
ਕਿਸ ਤਰੀਕੇ ਨਾਲ? ਕੋਈ ਪਤਾ ਤਾਂ ਲੱਗੇ ਨਾ ਜੀ, ਕੋਈ ਸਾੜਨੀ ਹੈ ਜਾਂ ਕੀ ਕਰਨੀ ਹੈ, ਸਾਨੂੰ ਨਹੀਂ ਸਮਝ ਆਈ ਵੀ ਇਹਦਾ ਕੀ ਹੋ ਸਕਦਾ।
ਆਹ ਪੜ੍ਹ ਲਓ ਸਰ ਤੁਸੀਂ। ਆ ਯਾਦਵਿੰਦਰ ਸਿੰਘ, ਇਹ ਨੰਬਰਦਾਰ ਆ, ਇਹ ਉਹਦੀ ਪੋਸਟ ਪਾਈ ਆ ਉਹਨੇ। ਇਹ ਤੁਸੀਂ ਫੋਟੋ ਫੋਟੋ ਕਲਿੱਕ ਕਰ ਲਓ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦੇ ਦਿੰਦਾ।
ਔਰ ਅਗਲੇ ਨੇ ਵੀ ਕਲਪ ਕੇ ਪਾਈ ਹੈ ਜੀ, ਜਦੋਂ ਕਿਸੇ ਦੇ ਬੱਚਿਆਂ ਦੀ ਆ ਆ ਬੱਚਾ ਜੀ, ਆ ਦੇਖੋ ਕੀ ਮਾਸੂਮ ਹੈ।